ਦੇ ਵਿੱਚ ਕੋਈ ਗੱਲ ਆਵੇ ਤੇ ਉਹਦਾ ਰਿਪਲਾਈ ਦਿੱਤਾ ਜਾਵੇ, ਕੋਈ ਜ਼ਰੂਰੀ ਨਹੀਂ। ਕੁਲਜੀਤ ਸਿੰਘ ਰੰਧਾਵਾ, ਪੜ੍ਹੋ ਜੀ। ਜੀ।
ਸਤਿਕਾਰਯੋਗ ਸਪੀਕਰ ਸਾਹਿਬ, ਮੈਂ ਅੱਜ ਤੁਹਾਡਾ ਧਿਆਨ ਬਹੁਤ ਹੀ ਅਹਿਮ ਮੁੱਦੇ ਵੱਲ ਦਵਾਉਣਾ ਕਿ ਸਾਡੇ ਡੇਰਾਬੱਸੀ ਹਲਕੇ ਦੇ ਵਿੱਚ ਘੱਟੋ ਘੱਟ 5-4 MLA ਸਾਹਿਬਾਨ ਨੇ ਜਿਨ੍ਹਾਂ ਦੇ ਵਿੱਚ ਡੇਰਾਬੱਸੀ ਹਲਕਾ ਜਿਹੜੇ ਨਹਿਰੀ ਪਾਣੀ ਦੀ ਮੈਂ ਗੱਲ ਕਰਦਾ, ਅੱਜ ਚਾਰੇ ਦੇ ਚਾਰੇ MLA ਸਾਹਿਬਾਨ ਮੋਹਾਲੀ ਨੀਨਾ ਮਿੱਤਲ ਜੀ ਔਰ ਗੁਰਲਾਲ ਘਨੌਰ, ਚਮਕੌਰ ਸਾਹਿਬ ਤੱਕ, ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਡੇ ਤੋਂ ਸਿੱਖਣ ਆਏ ਸੀ ਅਸੀਂ ਕੁਝ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ। ਤੁਸੀਂ ਪੜ੍ਹੋ ਜੀ। ਬਾਜਵਾ ਜੀ, ਆਪਣਾ ਰੰਧਾਵਾ ਜੀ, ਤੁਸੀਂ ਪੜ੍ਹੋ।
ਬਾਜਵਾ ਜੀ ਇੱਕ ਮਿੰਟ ਦਿਓ, ਬਾਜਵਾ ਸਾਹਿਬ ਨਹੀਂ ਸਿੱਖ।
ਰੰਧਾਵਾ ਜੀ, ਆਪਦੀ ਤੁਸੀਂ ਉਹ ਪੜ੍ਹੋ।
ਅਸੀਂ ਜਿਹੜਾ ਅੱਜ ਜਿਹੜਾ ਸਾਡਾ ਪੀਣ ਵਾਲਾ ਪਾਣੀ ਹੈ ਹਲਕੇ ਦੇ ਵਿੱਚ ਬਹੁਤ ਡੂੰਘਾ ਚਲੇ ਗਿਆ। ਇਹ ਯਾਦ ਕਰੋ, ਕੈਪਟਨ ਕਮਲਜੀਤ ਸਿੰਘ ਜੀ ਜਦੋਂ ਮੰਤਰੀ ਹੁੰਦੇ ਸੀਗੇ, ਇਸ ਵਿਧਾਨ ਸਭਾ ਦੇ ਵਿੱਚ ਹੀ ਉਹਨਾਂ ਨੇ ਦਸ਼ਮੇਸ਼ ਨਹਿਰ ਦਾ ਮੁੱਦਾ ਲੈ ਕੇ ਆਏ ਸੀ। ਉਹ ਪਿਛਲੀ ਸਰਕਾਰ ਵੇਲੇ ਮਾਨਯੋਗ ਸਪੀਕਰ ਸਾਹਿਬ ਵੱਲੋਂ 18/6/2019 ਨੂੰ ਇਸ ਨਹਿਰ ਦੀ ਘੋਖ ਕਰਨ ਲਈ ਇੱਕ ਕਮੇਟੀ ਬਣਾਈ ਗਈ ਸੀ। ਉਹ ਕਮੇਟੀ ਦੇ ਮੈਂਬਰ ਇਹਦੇ ਵਿੱਚ ਸਨ।
ਤੁਸੀਂ ਜੋ ਤੁਸੀਂ ਲਿਖਿਆ,
2021 ਦੀ ਰਿਪੋਰਟ ਸਦਨ ਦੇ ਵਿੱਚ।
ਸਰਦਾਰ ਕੁਲਜੀਤ ਸਿੰਘ ਜੀ, ਸੁਣੋ ਸੁਣੋ ਸੁਣੋ, ਜੋ ਤੁਸੀਂ ਲਿਖਿਆ ਉਹੀ ਪੜ੍ਹਨਾ ਹੁੰਦਾ, ਭਾਸ਼ਣ ਨਹੀਂ ਦੇਣਾ ਇਹਦੇ 'ਚ।
ਸਪੀਕਰ ਸਾਹਿਬ, ਸਰ ਉਹੀ ਮੈਂ ਦਸ਼ਮੇਸ਼ ਨਹਿਰ ਦੀ ਸਪੀਕਰ ਸਾਹਿਬ ਗੱਲ ਕਰਦਾ।
ਪੜ੍ਹੋ।
ਸਰਕਾਰ ਜੇ ਪੰਜਾਬ ਦੇ ਟੇਲਾਂ ਤੱਕ ਪਾਣੀ ਗਿਆ ਤੇ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਬੈਠੇ ਨੇ, ਫਾਈਨਾਂਸ ਮਿਨਿਸਟਰ ਸਾਹਿਬ ਬੈਠੇ ਨੇ, ਸਾਡੇ ਡੇਰਾਬੱਸੀ ਹਲਕੇ ਨੂੰ, ਮੋਹਾਲੀ ਨੂੰ, ਰਾਜਪੁਰਾ, ਘਨੌਰ ਦਸ਼ਮੇਸ਼ ਨਹਿਰ ਦੁਬਾਰਾ ਚਾਲੂ ਕੀਤੀ ਜਾਵੇ। ਧੰਨਵਾਦ।
ਸਰਦਾਰ chetan singh jauramajra ਜਲ ਸਰੋਤ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਦੇ ਮਾਧਿਅਮ ਜਰੀਏ ਦੱਸਣਾ ਚਾਹੁੰਦਾ, ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜ਼ਿਲ੍ਹਾ ਐਸਐਸ ਨਗਰ ਦੇ ਡੇਰਾਬੱਸੀ ਖੇਤਰ ਵਿੱਚ ਕੋਈ ਨਹਿਰੀ ਨੈਟਵਰਕ ਮੌਜੂਦ ਨਹੀਂ ਹੈ। ਹਾਲਾਂਕਿ ਇਲਾਕੇ ਦੀ ਮੰਗ ਨੂੰ ਮੁੱਖ ਰੱਖਦਿਆਂ ਸਰਕਾਰ ਨੇ ਜ਼ਿਲ੍ਹਾ ਰੂਪਨਗਰ, ਫਤਿਹਗੜ੍ਹ ਸਾਹਿਬ, ਐਸਐਸ ਨਗਰ ਨੂੰ ਨਹਿਰੀ ਪਾਣੀ ਮੁਹੱਈਆ ਕਰਾਉਣ ਲਈ ਨਵੀਂ ਨਹਿਰ ਦੀ ਉਸਾਰੀ ਕਰਨ ਦੀ ਤਜਵੀਜ਼ ਹੈ। ਇਸ ਪ੍ਰੋਜੈਕਟ ਨੂੰ ਦੋ ਪੜਾਵਾਂ ਵਿੱਚ ਕੀਤੇ ਜਾਣ ਦੀ ਤਜਵੀਜ਼ ਹੈ, ਜਿਹਦੇ ਪਹਿਲੇ ਪੜਾਅ ਦਾ ਮੌਜੂਦਾ ਫੋਕਸ ਜ਼ਿਲ੍ਹਾ ਰੂਪਨਗਰ ਤੇ ਹੈ। ਇਸ ਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਐਸਐਸਏ ਨਗਰ ਵਿੱਚ ਵਿਜ਼ੀਬਿਲਟੀ ਸਰਵੇ ਦੁਆਰਾ ਪੜਾਅ ਅਧੀਨ ਕੀਤਾ ਜਾਣਾ ਹੈ। ਵਿਜ਼ੀਬਿਲਟੀ ਦੇ ਸਰਵੇ ਦੇ ਨਤੀਜੇ ਦੇ ਆਧਾਰ ਤੇ ਦੂਜੇ ਪੜਾਅ ਵਿੱਚ ਇਸ ਖੇਤਰ ਨੂੰ ਨਹਿਰੀ ਪਾਣੀ ਮੁਹੱਈਆ ਕਰਵਾਇਆ ਜਾਏਗਾ। ਸਪੀਕਰ ਸਾਹਿਬ।
Thank you, thank you. ਠੀਕ ਹੈ ਰੰਧਾਵਾ ਜੀ, ਬੈਠੋ। ਹੋ ਗਿਆ ਤੁਹਾਡਾ ਸਵਾਲ, ਜਵਾਬ ਆ ਗਿਆ। ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਮਾਨਯੋਗ ਸਪੀਕਰ ਸਾਹਿਬ।
ਉਹਦੇ ਵਿੱਚ ਕੋਈ ਗੱਲ ਆਵੇ ਤੇ ਉਹਦਾ ਰਿਪਲਾਈ ਦਿੱਤਾ ਜਾਵੇ, ਕੋਈ ਜ਼ਰੂਰੀ ਨਹੀਂ। ਕੁਲਜੀਤ ਸਿੰਘ ਰੰਧਾਵਾ, ਪੜ੍ਹੋ ਜੀ। ਜੀ।
ਸਤਿਕਾਰਯੋਗ ਸਪੀਕਰ ਸਾਹਿਬ, ਮੈਂ ਅੱਜ ਤੁਹਾਡਾ ਧਿਆਨ ਬਹੁਤ ਹੀ ਅਹਿਮ ਮੁੱਦੇ ਵੱਲ ਦਵਾਉਣਾ ਕਿ ਸਾਡੇ ਡੇਰਾਬੱਸੀ ਹਲਕੇ ਦੇ ਵਿੱਚ ਘੱਟੋ ਘੱਟ 5-4 MLA ਸਾਹਿਬਾਨ ਨੇ ਜਿਨ੍ਹਾਂ ਦੇ ਵਿੱਚ ਡੇਰਾਬੱਸੀ ਹਲਕਾ, ਜਿਹੜੇ ਨਹਿਰੀ ਪਾਣੀ ਦੀ ਮੈਂ ਗੱਲ ਕਰਦਾ, ਅੱਜ ਚਾਰੇ ਦੇ ਚਾਰੇ MLA ਸਾਹਿਬਾਨ ਮੋਹਾਲੀ ਨੀਨਾ ਮਿੱਤਲ ਜੀ ਔਰ ਗੁਰਲਾਲ ਘਨੌਰ, ਚਮਕੌਰ ਸਾਹਿਬ ਤੱਕ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ। ਤੁਸੀਂ ਪੜ੍ਹੋ ਜੀ।
ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਡੇ ਤੋਂ ਸਿੱਖਣ ਆਏ ਸੀ ਅਸੀਂ ਕੁਝ।
ਬਾਜਵਾ ਜੀ, ਆਪਣਾ ਰੰਧਾਵਾ ਜੀ, ਤੁਸੀਂ ਪੜ੍ਹੋ।
ਬਾਜਵਾ ਜੀ ਇੱਕ ਮਿੰਟ ਦਿਓ, ਬਾਜਵਾ ਸਾਹਿਬ ਨਹੀਂ ਸਿੱਖ।
ਰੰਧਾਵਾ ਜੀ, ਆਪਦੀ ਤੁਸੀਂ ਉਹ ਪੜ੍ਹੋ।
ਅਸੀਂ ਜਿਹੜਾ ਅੱਜ ਜਿਹੜਾ ਸਾਡਾ ਪੀਣ ਵਾਲਾ ਪਾਣੀ ਹੈ ਹਲਕੇ ਦੇ ਵਿੱਚ ਬਹੁਤ ਡੂੰਘਾ ਚਲੇ ਗਿਆ। ਇਹ ਯਾਦ ਕਰੋ, ਕੈਪਟਨ ਕਮਲਜੀਤ ਸਿੰਘ ਜੀ ਜਦੋਂ ਮੰਤਰੀ ਹੁੰਦੇ ਸੀਗੇ, ਇਸ ਵਿਧਾਨ ਸਭਾ ਦੇ ਵਿੱਚ ਹੀ ਉਹਨਾਂ ਨੇ ਦਸ਼ਮੇਸ਼ ਨਹਿਰ ਦਾ ਮੁੱਦਾ ਲੈ ਕੇ ਆਏ ਸੀ। ਉਹ ਪਿਛਲੀ ਸਰਕਾਰ ਵੇਲੇ ਮਾਨਯੋਗ ਸਪੀਕਰ ਸਾਹਿਬ ਵੱਲੋਂ 18/6/2019 ਨੂੰ ਇਸ ਨਹਿਰ ਦੀ ਘੋਖ ਕਰਨ ਲਈ ਇੱਕ ਕਮੇਟੀ ਬਣਾਈ ਗਈ ਸੀ। ਉਹ ਕਮੇਟੀ ਦੇ ਮੈਂਬਰ ਇਹਦੇ ਵਿੱਚ ਸਨ।
ਤੁਸੀਂ ਜੋ ਤੁਸੀਂ ਲਿਖਿਆ,
2021 ਦੀ ਰਿਪੋਰਟ ਸਦਨ ਦੇ ਵਿੱਚ ਸਪੀਕਰ ਸਾਹਿਬ,
ਸਰਦਾਰ ਕੁਲਜੀਤ ਸਿੰਘ ਜੀ, ਸੁਣੋ ਸੁਣੋ ਸੁਣੋ, ਜੋ ਤੁਸੀਂ ਲਿਖਿਆ ਉਹੀ ਪੜ੍ਹਨਾ ਹੁੰਦਾ, ਭਾਸ਼ਣ ਨਹੀਂ ਦੇਣਾ ਇਹਦੇ 'ਚ।
ਸਰ ਉਹੀ ਮੈਂ ਦਸ਼ਮੇਸ਼ ਨਹਿਰ ਦੀ ਸਪੀਕਰ ਸਾਹਿਬ ਗੱਲ ਕਰਦਾ।
ਪੜ੍ਹੋ।
ਸਰਕਾਰ ਜੇ ਪੰਜਾਬ ਦੇ ਟੇਲਾਂ ਤੱਕ ਪਾਣੀ ਗਿਆ ਤੇ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਬੈਠੇ ਨੇ, ਫਾਈਨਾਂਸ ਮਿਨਿਸਟਰ ਸਾਹਿਬ ਬੈਠੇ ਨੇ, ਸਾਡੇ ਡੇਰਾਬੱਸੀ ਹਲਕੇ ਨੂੰ, ਮੋਹਾਲੀ ਨੂੰ, ਰਾਜਪੁਰਾ, ਘਨੌਰ ਦਸ਼ਮੇਸ਼ ਨਹਿਰ ਦੁਬਾਰਾ ਚਾਲੂ ਕੀਤੀ ਜਾਵੇ। ਧੰਨਵਾਦ।
ਸਰਦਾਰ chetan singhjauramajra ਜਲ ਸਰੋਤ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਦੇ ਮਾਧਿਅਮ ਜਰੀਏ ਦੱਸਣਾ ਚਾਹੁੰਦਾ, ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜ਼ਿਲ੍ਹਾ ਐਸਐਸ ਨਗਰ ਦੇ ਡੇਰਾਬੱਸੀ ਖੇਤਰ ਵਿੱਚ ਕੋਈ ਨਹਿਰੀ ਨੈਟਵਰਕ ਮੌਜੂਦ ਨਹੀਂ ਹੈ। ਹਾਲਾਂਕਿ ਇਲਾਕੇ ਦੀ ਮੰਗ ਨੂੰ ਮੁੱਖ ਰੱਖਦਿਆਂ ਸਰਕਾਰ ਨੇ ਜ਼ਿਲ੍ਹਾ ਰੂਪਨਗਰ, ਫਤਿਹਗੜ੍ਹ ਸਾਹਿਬ, ਐਸਐਸ ਨਗਰ ਨੂੰ ਨਹਿਰੀ ਪਾਣੀ ਮੁਹੱਈਆ ਕਰਾਉਣ ਲਈ ਨਵੀਂ ਨਹਿਰ ਦੀ ਉਸਾਰੀ ਕਰਨ ਦੀ ਤਜਵੀਜ਼ ਹੈ। ਇਸ ਪ੍ਰੋਜੈਕਟ ਨੂੰ ਦੋ ਪੜਾਵਾਂ ਵਿੱਚ ਕੀਤੇ ਜਾਣ ਦੀ ਤਜਵੀਜ਼ ਹੈ, ਜਿਹਦੇ ਪਹਿਲੇ ਪੜਾਅ ਦਾ ਮੌਜੂਦਾ ਫੋਕਸ ਜ਼ਿਲ੍ਹਾ ਰੂਪਨਗਰ ਤੇ ਹੈ। ਇਸ ਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਐਸਐਸਏ ਨਗਰ ਵਿੱਚ ਵਿਜ਼ੀਬਿਲਟੀ ਸਰਵੇ ਦੁਆਰਾ ਪੜਾਅ ਅਧੀਨ ਕੀਤਾ ਜਾਣਾ ਹੈ। ਵਿਜ਼ੀਬਿਲਟੀ ਦੇ ਸਰਵੇ ਦੇ ਨਤੀਜੇ ਦੇ ਆਧਾਰ ਤੇ ਦੂਜੇ ਪੜਾਅ ਵਿੱਚ ਇਸ ਖੇਤਰ ਨੂੰ ਨਹਿਰੀ ਪਾਣੀ ਮੁਹੱਈਆ ਕਰਵਾਇਆ ਜਾਏਗਾ। Speaker Sahib.
Thank you, thank you. ਠੀਕ ਹੈ ਰੰਧਾਵਾ ਜੀ, ਬੈਠੋ। ਹੋ ਗਿਆ ਤੁਹਾਡਾ ਸਵਾਲ, ਜਵਾਬ ਆ ਗਿਆ। ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਮਾਨਯੋਗ ਸਪੀਕਰ ਸਾਹਿਬ।